ਫਤੇਗੜ ਚੂੜੀਆਂ ਡੇਰਾ ਬੱਬਾ ਨਾਨਕ ਨਿਚਤੀਕ ਵਾਪਰਿਆ ਵੱਡਾ ਹਾਦਸਾ ਟਰੈਕਟਰ ਦੇ ਪਲਟਣ ਨਾਲ ਦੋ ਵਿਅਕਤੀਆਂ ਦੀ ਹੋਈ ਮੌਤ ਚਾਰ ਹੋਏ ਜ਼ਖਮੀ ਫਤੇਗੜ ਚੂੜੀਆਂ ਡੇਰਾ ਬੱਬਾ ਨਾਨਕ ਨਿਚਤੀਕ ਪਿੰਡ ਸ਼ਾਹਪੁਰ ਚਾਜਨ ਸਕੀ ਨਾਲੇ ਦੇ ਕੋਲ ਟਰੈਕਟਰ ਪਲਟਣ ਨਾਲ ਦੋ ਵਿਅਕਤੀਆਂ ਤੇ ਮਾਰੇ ਜਾਣ ਅਤੇ ਚਾਰ ਤੇ ਚਖਮੀ ਹੋਣ ਦੀ ਤਖਤਾਈ ਖਬਰ ਸਾਹਮਣੇ ਆਈ ਹੈ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਕਿਸਾਨ ਆਗੂ ਅਜਾਦ ਸਿੰਘ ਅਤੇ ਪਿੰਡ ਦੇ ਹੋਰ ਮਹਤਵਪੂਰਨ ਵਿਅਕਤੀਆਂ ਨੇ ਦੱਸਿਆ ਕਿ ਸੇਵਾਮੁਕਤ ਪ੍ਰਿੰਸੀਪਲ ਜਸਵੰਤ ਸਿੰਘ ਆਪਣੇ ਟਰੈਕਟਰ ਤੇ ਖਾਦ ਲੱਦ ਕੇ ਪੰਜ ਮਜ਼ਦੂਰਾਂ ਨੂੰ ਨਾਲ ਲੈ ਕੇ ਸਕੀਨ ਨਾਲੇ ਤੋਂ ਪਾਰ ਆਪਣੇ ਕਣਕ ਦੇ ਖੇਤਾਂ ਨੂੰ ਖਾਦ ਪਾਉਣ ਲਈ ਜਾ ਰਿਹਾ ਸੀ ਜਦੋਂ ਇਹਨਾਂ ਦਾ ਟਰੈਕਟਰ ਛਾਪੁਰ ਚਾਜਨ ਪੁਲ ਤੇ ਨੇੜੇ ਪਹੁੰਚਿਆ ਤਾਂ ਟਰੈਕਟਰ ਦਾ ਇੱਕ ਤੰਤ ਸੰਤੁਲਨ ਵਿਗੜਨ ਦੇ ਨਾਲ ਸਕੀਨ ਨਾਲੇ ਵਾਲੇ ਪਾਸੇ ਈਮੀ ਜਗਾ ਤੇ ਉੱਪਰ ਪਲਟ ਗਿਆ ਜਿਸ ਵਿੱਚ 6 ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਡੇਰਾ ਬਬਨਾਨਕ ਤੇ ਫਤਿਹਗੜ ਚੂੜੀਆਂ ਦੇ ਨਜੀ ਹਸਪਤਾਲ ਲੈ ਚਾ ਜਿੱਥੇ ਤੋਂ ਦੋ ਵਿਅਕਤੀਆਂ ਪ੍ਰਿੰਸੀਪਲ ਜਸਵੰਤ ਸਿੰਘ ਵਾਸੀ ਪਿੰਛਾਪੁਰ ਚਾਚਨ ਅਤੇ ਮੰਗਾ ਮਸੀਹ ਪੁੱਤਰ ਪਿਆਰਾ ਮਸੀਹ ਪਿੰਡ ਰੜੇਵਾਲੀ ਦੀ ਮੌਤ ਹੋ ਗਈ ਅਤੇ ਬਾਕੀ ਚਾਰ ਵਿਅਕਤੀ ਜ਼ਖਮੀ ਜਿਹੜੇ ਇਲਾਜ ਦੱਸੇ ਜਾ ਰਹੇ ਹਨ ਉਧਰ ਪੁਲਿਸ ਨੂੰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਸਓ ਸਤਪਾਲ ਸਿੰਘ ਨੇ ਫੋਨ ਤੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋਈ ਹੈ। ਬਾਕੀ ਚਾਰ ਜ਼ਖਮੀ ਹੋਏ ਹਨ ਅਤੇ ਸਾਡੇ ਅਤੇ ਉਹਨਾਂ ਵੱਲੋਂ ਘਟਨਾ ਦੀ ਚਕਾ ਦਾ ਜਾਇਜ਼ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਇਹ ਬਹੁਤ ਹੀ ਮੰਦ ਭਾਗੀ ਗੱਲ ਹੋਈ ਹੈ ਜੀ ਸਾਡੇ ਪਿੰਡ ਦੇ ਮਾਫਰ ਚ ਸੁੰਦ ਸਿੰਘ ਦੀ ਹੋਣੀ ਆਪਣੇ ਬੰਦਿਆਂ ਨਾਲ ਲੈ ਕੇ 40 ਚ ਖਾਦ ਤੋਂ ਜਾਣ ਰਹੀ ਸੀ ਜਦੋਂ ਟਰੈਕਟਰ ਜੀਟੀ ਰੋਡ ਤੇ ਆਉ ਨੂੰ ਕਟਿਆ ਉਦੋਂ ਕਿਤੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਉਹ ਮੁੜ ਕੇ ਕੰਟਰੋਲ ਹੀ ਨਹੀਂ ਹੋਇਆ ਨੀਵਾ ਥਾਂ ਤੇ ਨੀਵਾ ਥਾਂ ਹੀ ਲੱਗੇ ਟਰੈਕਟਰ ਜਾ ਪਲਟਿਆ ਤੇ ਬਹੁਤ ਹੀ ਮਾੜਾ ਹੋਇਆ ਦੋ ਮੌਤਾਂ ਹੋ ਗਈਆਂ ਮਾਫਰ ਚ ਸੁੰਦ ਸਿੰਘ ਦੀ ਮੌਤ ਹੋ ਗਈ ਆ ਇੱਕ ਮਗਰ ਖਾਦ ਖਲਾਰਨ ਵਾਲਾ ਕਿੰਦਰ ਨਾਲ ਬੈਠਾ ਇੱਕ ਰਿੰਦਾ ਰੜੇ ਵਾਲੀ ਦਾ ਮੰਗਾ ਸਿੰਘ ਉਹਦੀ ਵੀ ਮੌਤ ਹੋ ਗਈ ਆ ਬਹੁਤ ਹੀ ਨਿੰਦਣਯੋਗ ਗੱਲ ਹੋਈ ਹੈ ਜੀ ਕਿਹਾ ਨਹੀਂ ਜਾ ਸਕਦਾ ਕੁਝ ਇਹ ਸਰ ਆਪਾਂ ਟੋਟਲ ਕਿੰਨੇ ਜਾਣੇ ਹੈ ਜਿਹੜੇ ਮਤਲਬ ਜਾ ਰਹੇ ਇਸੇ ਖਾਤੋਂ ਟੋਟਲ 5-6 ਬੰਦੇ ਲਾ ਦਦੇ ਨੇ 4-5 ਬੰਦੇ ਮਗਰ ਬੈਠੇ ਹਨ ਟਾਪੇ ਤੇ ਉਹਨਾਂ ਦਾ ਮਗਰ ਛਾਲਾਂ ਛੁਲਾਾਂ ਮਾਰੀਆਂ ਤਾਂ ਉਹਨਾਂ ਦਾ ਬਚਾਅ ਹੋ ਗਿਆ ਵਾ ਤੇ ਬਾਕੀ ਕਿਹਾ ਨਹੀਂ ਜਾ ਸਕਦਾ ਕੁਝ ਜੀ ਜੋ ਘੜੀ ਦਾ ਨਹੀਂ ਪਤਾ ਕਿਹੜੇ ਵਾਲੇ ਕਿਦਾਂ ਦਾ ਹਾਸਤਾ ਵਾਪਰ ਜਾਣਾ ਜੀ ਬਹੁਤ ਹੀ ਮੰਦ ਭਾਗੀ ਗੱਲ ਹੋਈ ਹੈ ਜੀ ਇਹ ਸਰ ਲੱਗਦਾ ਹੈ ਕਿ ਥੋੜਾ ਆਪਾਂ ਰਸਤਾ ਤਾਂਗੇ ਤੋਂ ਥੋੜਾ ਖੁੱਲਾ ਹੋ ਜਾਏ ਤਾਂ ਬੱਚਾ ਫਰਕ ਤਾਂ ਪੈ ਸਕਦਾ ਜੀ ਫਿਰ ਥਾਂ ਥੋੜਾ ਕਰਕੇ ਬੰਦਾ 100 ਕਰਦਾ ਜਾਂ ਖੁੱਲਾ ਹੁੰਦਾ ਤਾਂ ਬੱਚੀ ਵੀ ਸਕਦਾ ਹੈ ਲੋ ਵੀ ਸਕਦਾ ਹੈ ਪਧਰਾ ਹੁੰਦਾ ਬਾਕੀ ਥਾਂ ਬੜਾ ਖਤਰਨਾਕ ਜਿਆ ਜੀ ਇੱਥੋਂ ਇੱਕ ਰਾਂ ਇੱਕ ਰਾਂ ਹੱਥ ਪਿਛਲੇ ਨਹੀਂ ਕਾਬੂ ਹੁੰਦਾ ਇੱਥੋਂ ਇਹੋ ਜਿਹਾ ਜਗ੍ਹਾ ਤੋਂ ਹਾਂ ਜੀ ਕਿੰਨੀ ਕੁ ਉਮਰ ਸੀ ਸਾਰੇ ਜਿਹਨੇ ਡੈਥ ਹੋਈ ਮਾਸੂਣੀ ਦੀ ਕਲੀਨਿਕ ਤੋਂ ਸੰਗ 70 ਰਕ 72 ਦੇਰ ਗੇੜ ਹੋਣੀ ਨਾ ਮਾਸੂਣੀ ਠੀਕ ਹੈ। ਇੰਨੀ ਕੇਜ ਹੋਣੀਆਂ ਨਾ ਵੀ। ਕਹਿੰਦਾ ਬੋਲੇ ਇੱਕ ਜਿਹੜਾ ਮਾਲਕ ਆ, ਖੇਤ ਮਾਲਕ ਤੇ ਇੱਕ ਜਿਹੜਾ ਮਜ਼ਦੂਰ ਉਹਦੀ ਮੌਤ ਹੋਈ। ਹਾਂਜੀ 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 ਦੋਨਾਂ ਦੀ ਇੱਕ ਮਾਲਕ ਦੀ ਤੇ ਇੱਕ ਖੇਤ ਮਜ਼ਦੂਰ ਦੀ। ਇਹਦੇ ਸਬੰਧ ਵਿੱਚ ਕੋਈ ਪੁਲਿਸ ਵਗੈਰਾ ਨੂੰ ਇੱਥੇ ਸੂਚਿਤ ਕੀਤਾ ਜਾਈਏ ਪੁਲਿਸ। ਹਾਂਜੀ ਪੁਲਿਸ ਆਈ ਆ ਜੀ ਹੁਣ ਵੇਖੋ ਇਹ ਆਪਣੀ ਕਿਹੜੀ ਕਾਰਵਾਈ ਕਰਦੇ ਨੇ। ਜਿਹੜਾ ਗਰੀਬ ਬੰਦਾ ਮਾਰਿਆ ਗਿਆ ਉਹਦਾ ਵੀ ਕੁਝ ਨਾ ਕੁਝ ਸਰਕਾਰ ਨੂੰ ਕੁਝ ਕਰਨਾ ਚਾਹੀਦਾ। ਕਿਹਾ ਨਹੀਂ ਜਾ ਸਕਦਾ ਕੁਝ ਜੀ।